ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਕਹਿੰਦੇ ਪਈ ਇਹ ਸੋਚ ਰਿਹਾ ਵੀ ਬਹੁਤ ਸਾਰੇ ਜੋ Consulate ਆ, ਉਹਨਾਂ ਦੇ ਆਫਿਸਸ ਵੱਖ-ਵੱਖ ਮੁਲਕਾਂ ਦੇ ਵਿੱਚ ਕੱਟ ਕੀਤੇ ਜਾਣ। ਬਹੁਤ ਸਾਰੇ ਜਿਹੜੇ ਇਹਨਾਂ ਦੇ CIA ਦੇ ਵੀ ਜਿਹੜੇ ਆਫਿਸਰਸ ਹੈਗੇ ਆ ਜਾਂ EMPLOYEES ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਕੱਟ ਕੀਤਾ ਜਾਵੇ। ਸੋ ਇਹ ਇੱਕ ਅੱਜ ਨਵੀਂ ਖਬਰ ਆਈ ਹੈਗੀ ਆ ਵੀ ਹੁਣ ਅਮਰੀਕਾ ਦੇ ਵਿੱਚ ਜਿਹੜੀਆਂ ਗਵਰਨਮੈਂਟ ਏਜੰਸੀਜ਼ ਆ, ਉਹਨਾਂ ਦੇ ਵਿੱਚ ਕੱਟ ਕਰਨ ਤੋਂ ਬਾਅਦ ਯੂਐਸ ਦੀ ਗਵਰਨਮੈਂਟ, ਯੂਐਸ ਦੀ ਸਟੇਟ ਡਿਪਾਰਟਮੈਂਟ ਪ੍ਰਿਪੇਅਰ ਕਰ ਰਹੀ ਆ ਸ਼ਟ ਡਾਊਨ ਕਰਨ ਲਈ ਨੰਬਰ ਆਫ ਕੌਂਸੂਲੇਟਸ ਹਨ ਜੋ ਵੈਸਟਰਨ ਯੂਰਪ ਦੇ ਵਿੱਚ ਹੈਗੇ ਆ ਆਉਣ ਵਾਲੇ ਮਹੀਨਿਆਂ ਦੇ ਵਿੱਚ, ਤਾਂ ਕਿ ਜਿਹੜੀ ਵਰਕਫੋਰਸ ਆ ਉਹ ਗਲੋਬਲੀ ਘਟਾਈ ਜਾ ਸਕੇ। ਸਟੇਟ ਡਿਪਾਰਟਮੈਂਟ ਇਹ ਵੀ ਲੁੱਕ ਕਰ ਰਹੀ ਹੈਗੀ ਆ, ਦੇਖ ਰਹੀ ਹੈਗੀ ਆ ਵੀ ਕਿਸ ਤਰ੍ਹਾਂ ਵੱਖ-ਵੱਖ ਜਿਹੜੀਆਂ ਬਿਊਰੋਜ਼ ਹੈਗੀਆਂ, ਡਿਪਾਰਟਮੈਂਟਸ ਆ, ਉਹਨਾਂ ਦੇ ਹੈੱਡਕੁਆਟਰ ਵਾਸ਼ਿੰਗਟਨ ਦੇ ਵਿੱਚ ਇਕੱਠੇ ਕਰ ਦਿੱਤੇ ਜਾਣ। ਜਿੱਦਾਂ ਕਿ ਹਿਊਮਨ ਰਾਈਟਸ ਦਾ, refugee, global criminal justice, women issues, ਇਹ ਸਾਰਾ ਕੁਝ ਹਿਊਮਨ ਟ੍ਰੈਫਿਕਿੰਗ ਦਾ ਲੈ ਕੇ ਇੱਕ ਜਗ੍ਹਾ ਹੀ ਇਹਨਾਂ ਨੂੰ ਇਕੱਠਾ ਕਰ ਦਿੱਤਾ ਜਾਵੇ। ਰੋਇਟਰਸ ਨੇ ਰਿਪੋਰਟ ਕੀਤਾ ਸੀ ਪਿਛਲੇ ਮਹੀਨੇ ਵੀ ਯੂਐਸ ਦੇ ਜੋ ਮਿਸ਼ਨਸ ਆ ਅਰਾਊਂਡ ਦਾ ਵਰਲਡ, ਉਹ ਉਹਨਾਂ ਵੱਲ ਦੇਖਿਆ ਜਾਵੇ ਵੀ ਕਿੱਥੇ-ਕਿੱਥੇ ਅਸੀਂ ਉਹਨਾਂ ਦਾ ਕੱਟ ਕਰ ਸਕਦੇ ਹੈਗੇ ਆ। ਘੱਟੋ ਘੱਟ 10% ਕੱਟ ਕੀਤਾ ਜਾਊਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਤੇ ਉਹਨਾਂ ਦੇ ਜਿਹੜੇ ਡੋਜ ਦੇ ਹੈੱਡ ਹੈਗੇ ਆ, ਸਾਥੀ ਬਿਲੀਅਨਰ ਇਲੋਨ ਮਸਕ, ਉਹਨਾਂ ਨੇ ਕਹਿੰਦੇ ਵੀ ਇੱਕ ਤਰ੍ਹਾਂ ਨਾਲ ਕਾਸਟ ਕਟਿੰਗ ਦਾ ਜਿਹੜਾ ਮੁੱਦਾ ਚੱਕਿਆ ਹੋਇਆ ਆ, ਜਿਹੜਾ ਇੱਕ ਤਰ੍ਹਾਂ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਵੀ ਯੂਐਸ ਦੀ ਫੈਡਰਲ ਵਰਕਫੋਰਸ ਨੂੰ ਘਟਾਇਆ ਜਾਵੇ। ਉਹ ਇਸ ਕਰਕੇ ਜਿਹੜੇ ਆ Consulate ਆਫਿਸਰਸ ਹੁਣ ਕੱਟ ਕੀਤੇ ਜਾਣਗੇ।
ਜੀ ਬਿਲਕੁਲ। ਸੋ ਇਹਦੇ ਨਾਲ ਕੀ ਅਮਰੀਕਾ ਦੇ ਉੱਥੇ ਸਫਾਰਤਖਾਨਿਆਂ ਦੇ ਉੱਤੇ ਕਿੰਨਾ ਕੁ ਜਿਹੜਾ ਉਹ ਅਸਰ ਪਊਗਾ, ਇਹ ਸਾਰਾ ਵੀਜ਼ਾ ਪ੍ਰੋਸੈਸਿਸ ਦੇ ਉੱਤੇ ਕੀ ਅਸਰ ਜਿਹੜਾ ਉਹ ਪੈਣਾ ਆ, ਆਬਵੀਅਸਲੀ ਕਿਉਂਕਿ ਉਹਨਾਂ ਨੇ ਹੀ ਜਿਹੜਾ ਉਹ ਸਾਰਾ ਕੁਝ ਜਿਹੜਾ ਉਹ ਦੇਖਣਾ ਹੁੰਦਾ ਹੈ। ਸੋ ਤੁਸੀਂ ਉਮੀਦ ਕਰ ਸਕਦੇ ਆ ਵੀ ਜੇ ਉਹ ਕੱਟ ਹੁੰਦੇ ਆ ਤਾਂ ਉੱਥੇ ਜਿਹੜੇ ਡਿਲੇਜ਼ ਆ ਉਹਨਾਂ ਚੀਜ਼ਾਂ ਦੇ ਵਿੱਚ ਵੱਧ ਸਕਦੇ ਹੈਗੇ ਆ। ਇੱਕ ਜਿਹੜੀ ਚੀਜ਼ ਇਸ ਟਾਈਮ ਵੱਡੇ ਪੱਧਰ ਤੇ ਜਿਹੜੀ ਉਹ ਦੇਖੀ ਜਾ ਰਹੀ ਆ, ਰਸ਼ੀਆ ਵਾਲੇ ਬਹੁਤ ਖੁਸ਼ ਚੱਲ ਰਹੇ ਨੇ ਇਸ ਚੀਜ਼ ਤੋਂ ਵੀ ਟਰੰਪ ਹੁਣੀ ਜਿਸ ਤਰੀਕੇ ਦੀਆਂ ਕਾਰਵਾਈਆਂ ਜਿਹੜੀਆਂ ਉਹ ਕਰ ਰਹੇ ਹੈਗੇ ਆ। ਸੋ ਕਹਿੰਦੇ ਵੀ ਮਾਸਕੋ ਦੇ ਵਿੱਚ ਕਹਿੰਦੇ ਵੀ ਅਸੀਂ ਬਹੁਤ ਉਹਨਾਂ ਦੇ ਜਿਹੜੇ ਟੀਵੀ ਚੈਨਲਸ ਆ ਸਟੇਟ ਸਪਾਂਸਰਡ ਆ, ਕਹਿੰਦੇ ਵੀ ਅਸੀਂ ਬਹੁਤ ਖੁਸ਼ ਹਾਂ ਜਿਸ ਤਰੀਕੇ ਨਾਲ ਟਰੰਪ ਹੁਣੀ ਕਰ ਰਹੇ ਆ। ਜਿਹੜਾ ਕੰਮ ਅਸੀਂ ਕਰਨਾ ਚਾਹੁੰਦੇ ਸੀਗੇ, ਇਹ ਵੈਸਟਰਨ ਮੁਲਕ ਨੂੰ ਤਾਰ-ਤਾਰ ਕਰਨਾ ਜਾਂ ਵੈਸਟਰਨ ਮੁਲਕਾਂ ਨੂੰ ਜਾਂ ਅਲਾਇੰਸ ਨੂੰ ਤੋੜਨਾ, ਟਰੰਪ ਹੁਣੀ ਸਾਡਾ ਕੰਮ ਜਿਹੜਾ ਉਹ ਕਰ ਰਹੇ ਆ। ਸੋ ਰਸ਼ੀਆ ਵਾਲੇ ਉੱਥੇ ਬੈਠੇ ਇਹ ਇਸ ਪੂਰੇ ਜਿਹੜੇ ਚੀਜ਼ ਦੇ ਉੱਤੇ, ਜੋ ਖਾਸ ਕਰਕੇ ਜ਼ੈਲੈਂਸਕੀ ਵਾਲੇ ਮਾਮਲੇ ਤੋਂ ਬਾਅਦ ਚ ਜੋ ਕੁਝ ਹੋਇਆ ਆ, ਉਸ ਨੂੰ ਲੈ ਕੇ ਉਹ ਆਖ ਰਹੇ ਹੈਗੇ ਆ। ਸੋ ਹੁਣ ਦੇਖੋ ਵੀ ਇਹ ਕਿਸ ਤਰੀਕੇ ਦੇ ਨਾਲ ਓਵਰਆਲ ਜਿਹੜੀ ਚੀਜ਼ ਅੱਗੇ ਭਵਿੱਖ ਦੇ ਵਿੱਚ ਅੱਗੇ ਬਣਦੀ ਹੈਗੀ ਆ। ਪਰ ਜਿਹੜੇ ਟਰੰਪ ਹੋਣਾ ਦੇ ਇੱਥੇ ਬੈਠੇ ਸਾਥੀ ਆ, ਉਹ ਕਹਿ ਰਹੇ ਵੀ ਮਾਸਕੋ ਤਾਂ ਉਹ ਤੋਂ ਹੁਣ ਹੋਰ ਵੀ ਜ਼ਿਆਦਾ ਡਰ ਰਿਹਾ ਹੋਊਗਾ। ਡਰ ਪਤਾ ਨਹੀਂ ਕਿਸ ਚੀਜ਼ ਦਾ ਹੋਊਗਾ। ਸੈਂਕਸ਼ਨ ਹਟਾਉਣ ਦੀਆਂ ਗੱਲਾਂ ਤੋਂ ਡਰ ਰਹੇ ਆ, ਜ਼ਲੰਸਕੀ ਨੂੰ ਝਾੜ ਪਈ ਆ ਉਸ ਗੱਲ ਤੋਂ ਜਿਹੜਾ ਉਹ ਡਰ ਰਹੇ ਆ, ਰਸ਼ੀਆ ਨੂੰ ਡਿਕਟੇਟਰ ਨਾ ਕਹਿਣ ਦੇ ਉੱਤੇ ਡਰ ਰਹੇ ਆ, ਜਾਂ ਕਿਹੜੀਆਂ ਗੱਲਾਂ ਕਰਕੇ ਜਿਹੜਾ ਉਹ ਡਰ ਰਹੇ ਆ, ਇਹ ਜਿਹੜੀ ਚੀਜ਼ ਆ ਉਹ ਹਾਲ ਦੀ ਘੜੀ ਸਮਝ ਤੋਂ ਜਿਹੜੀ ਉਹ ਬਾਹਰ ਆ। ਕਹਿੰਦੇ ਵੀ ਇਸ ਟਾਈਮ ਜਿਹੜਾ ਰਸ਼ੀਆ ਦਾ ਪ੍ਰੋਪੋਗੰਡਾ ਆ ਉਹ ਚੇਂਜ ਹੋ ਰਿਹਾ ਆ ਤੇ ਯੂਐਸ ਨੇ ਜਿੱਦਾਂ ਜਿੱਦਾਂ ਆਪਣੀ ਜਿਹੜੀ ਪਾਲਿਸੀ ਆ ਉਸ ਤਰੀਕੇ ਦੇ ਨਾਲ ਚੇਂਜ ਕੀਤੀ ਹੈਗੀ ਆ।